ਕਰਨ ਦੀ ਆਸ ਲਗਾਈ ਜਾ ਰਹੀ ਹੈ।
ਕਾਹਦਾ?
ਕਿ ਜਥੇਦਾਰਾਂ ਨੂੰ ਬਦਲਣ ਦੀ ਕੋਈ?
ਨਹੀਂ, ਕੋਈ ਏਜੰਡੇ ਤੇ ਨਹੀਂ। ਦੇਖੋ, ਜੋ ਪ੍ਰਧਾਨ ਸਾਹਿਬ ਨੇ ਕਿਹਾ, ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਨੇ, ਉਹ ਹੋਮ ਮਿਨਿਸਟਰ ਨੇ, ਡਿਪਟੀ ਸੀਐਮ ਨੇ, ਉਹਨਾਂ ਨੇ ਆਪਣਾ ਇਹ ਗੱਲ ਜਿਹੜੀ ਕਹੀ ਹੈ, ਕਿਸੇ ਮੁੱਦੇ ਨੂੰ ਆਧਾਰ ਬਣਾ ਕੇ ਕਹੀ ਹੈ, ਉਹ ਆਪਣੀ ਇਨਫੋਰਮੇਸ਼ਨ ਦੇ ਆਧਾਰ ਤੇ ਕਹੀ ਹੈ। ਲੇਕਿਨ ਮੈਂ ਤੇ ਇਹ ਸਮਝਦਾ ਬੇਸਿਕਲੀ ਕਿ ਠੀਕ ਹੈ, ਉਹ ਤਾਂ ਹੁੰਦਾ ਹੀ ਹੈ ਵੀ ਕਰਾ ਤੇ ਕੋਈ ਏਜੰਸੀਆਂ ਹੀ ਰਹੀਆਂ ਨੇ ਜਿਹੜੀਆਂ ਕਿ ਸਾਡੀ ਆਪਸੀ ਸਦਭਾਵਨਾ ਤੇ ਆਪਸੀ ਪਿਆਰ ਬਣਿਆ ਹੋਇਆ ਪੰਜਾਬ ਦੇ ਵਿੱਚ, ਆਪਸੀ ਅਮਨ ਸ਼ਾਂਤੀ ਦਾ ਮਾਹੌਲ ਬਣਿਆ ਹੋਇਆ, ਉਹਨੂੰ ਵਿਗਾੜਨ ਲਈ ਹੀ ਕੰਮ ਕੀਤਾ ਜਾ ਰਿਹਾ। ਕਿਉਂਕਿ ਕਿਸੇ ਧਰਮ ਦੇ ਧਾਰਮਿਕ ਗ੍ਰੰਥ ਨੂੰ ਜੇਕਰ ਇਸ ਤਰ੍ਹਾਂ ਦਾ ਆਪਾਂ ਵਿਹਾਰ ਕਰਾਂਗੇ, ਨੈਚੁਰਲੀ ਭੜਕਾਹਟ ਪੈਦਾ ਹੋਏਗੀ ਔਰ ਭੜਕਾਹਟ ਪੈਦਾ ਕਰਕੇ ਉਹ ਲੋਕ ਸਾਡਾ ਜਿਹੜਾ ਸਮਾਜਿਕ ਭਾਈਚਾਰਾ ਹੈ ਉਹਨੂੰ ਖਰਾਬ ਕਰਨ ਦੀ ਕੋਸ਼ਿਸ਼ ਕਰ ਰਹੇ ਨੇ, ਜਿਸ ਤੋਂ ਸਾਨੂੰ ਚੇਤੰਨ ਤੇ ਸੁਚੇਤ ਹੋਣ ਦੀ ਲੋੜ ਹੈ। ਜਥੇਦਾਰਾਂ ਦੀ ਨਿਯੁਕਤੀ ਦੇ ਸੰਬੰਧ ਵਿੱਚ, ਜਥੇਦਾਰਾਂ ਦੇ ਰਿਟਾਇਰਮੈਂਟ ਦੇ ਸੰਬੰਧ ਵਿੱਚ, ਜਥੇਦਾਰਾਂ ਦੇ ਜੋ ਸੇਵਾ ਵਿਧੀ ਵਿਧਾਨ ਹੈ ਜੋ ਉਹ, ਔਰ ਜੋ ਉਹਨਾਂ ਦੇ ਮਤਲਬ ਸੇਵਾ ਕਾਲ ਵਿੱਚ ਉਹਨਾਂ ਨੂੰ ਜੋ ਕੁਛ ਵੀ ਉਹਨਾਂ ਨੂੰ ਵਿਧੀ ਵਿਧਾਨ ਜੋ ਵੀ ਸੁਵਿਧਾਵਾਂ ਦੇਣੀਆਂ ਨੇ, ਉਹ ਸਾਰਿਆਂ ਬਾਰੇ ਅਸੀਂ ਕਮੇਟੀ ਆਲਰੇਡੀ ਕੰਸਟੀਚਿਊਟ ਕੀਤੀ ਹੋਈ ਹੈ ਤੇ ਉਹ ਹੁਣ ਅਸੀਂ ਫਿਰ ਦੁਬਾਰਾ।
ਟੋਟਲ ਵਿਧੀ ਵਿਧਾਨ ਜਿਹੜਾ।